ਜੀ, ਸਵਾਗਤ ਹੈ ਸਾਡੀ ਨਵੀਂ ਵੀਡੀਓ ਦੇ ਵਿੱਚ। ਉਮੀਦ ਹੈ ਕਿ ਬਹੁਤ ਹੀ ਵਧੀਆ ਹੋਵੋਗੇ ਤੁਸੀਂ। ਅੱਜ ਅਸੀਂ ਬਣਾਈ ਹੈ ਸ਼ਿਮਲਾ ਮਿਰਚ ਪਿਆਜ਼ ਤੇ ਦਹੀਂ ਵਾਲੀ ਬਹੁਤ ਹੀ ਕ੍ਰਿਸਪੀ ਸਬਜ਼ੀ, ਬਹੁਤ ਹੀ ਟੇਸਟੀ, ਜਿਹਨੂੰ ਕਿ ਖਾ ਕੇ ਤੁਸੀਂ ਹੋਰ ਵੀ ਸਬਜ਼ੀਆਂ ਭੁੱਲ ਜਾਓਗੇ ਤੇ ਵਾਰ-ਵਾਰ ਖਾਣ ਨੂੰ ਮਨ ਕਰੂਗਾ। ਚਲੋ ਜੀ, ਅਸੀਂ ਦੱਸਦੇ ਹਾਂ ਹੁਣ ਇਹਦੀ ਰੈਸਿਪੀ ਬਾਰੇ। ਲੈ ਲਿਆ ਜੀ ਸ਼ਿਮਲਾ ਮਿਰਚ, ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ। ਹੁਣ ਅਸੀਂ ਇਹਨਾਂ ਨੂੰ ਬਰੀਕ ਬਰੀਕ ਕੱਟਾਂਗੇ ਲੰਬੇ ਤਰ੍ਹਾਂ। ਦੇਖੋ ਜੀ, ਅਸੀਂ ਸ਼ਿਮਲਾ ਮਿਰਚ ਨੂੰ ਇਸ ਤਰ੍ਹਾਂ ਲੰਬੇ ਲੰਬੇ ਕੱਟ ਕਰ ਲਿਆ, ਬਰੀਕ ਬਰੀਕ। ਹੁਣ ਅਸੀਂ ਲਵਾਂਗੇ 4 ਪਿਆਜ਼, ਇਹਨਾਂ ਨੂੰ ਵੀ ਲੰਬੇ ਕੱਟਾਂਗੇ। ਜਿਸ ਤਰ੍ਹਾਂ ਅਸੀਂ ਗੰਢਿਆਂ ਦੀ, ਦੁੱਧ ਵਾਲੇ ਗੰਢਿਆਂ ਦੀ ਸਬਜ਼ੀ ਨਹੀਂ ਬਣਾਉਂਦੇ ਹੁੰਦੇ ਲੰਬੇ ਲੰਬੇ ਕੱਟ ਕੇ, ਉਸ ਤਰ੍ਹਾਂ ਅਸੀਂ ਇਹਨੂੰ ਕੱਟਾਂਗੇ। ਪਹਿਲੇ ਅਸੀਂ ਪਿਆਜ਼ਾਂ ਨੂੰ ਛਿੱਲ ਲਈਏ। ਅਸੀਂ ਪਿਆਜ਼ ਵੀ ਲੰਬੇ ਲੰਬੇ ਕੱਟ ਲਏ, ਸ਼ਿਮਲਾ ਮਿਰਚ ਵੀ ਕੱਟ ਲਈ। ਹੁਣ ਜੀ ਅਸੀਂ 2 ਟਮਾਟਰ ਲੈ ਲਏ, ਹਰੀਆਂ ਮਿਰਚਾਂ ਲੈ ਲਈਆਂ ਤੇ ਇਹਨੂੰ ਅਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਸਾਬਤ ਧਨੀਏ ਨੂੰ ਗ੍ਰਾਈਂਡ ਕਰ ਲਾਂਗੇ, ਪੀਸ ਲਾਂਗੇ ਥੋੜ੍ਹਾ ਜਿਹਾ,
ਕੀ ਕਹਿੰਦਾ ਤੂੰ ਪੁੱਛੀ?
ਗ੍ਰਾਈਂਡ ਕਰ ਲਾਂਗੇ। ਫਿਰ ਟਮਾਟਰ ਤੇ ਹਰੀਆਂ ਮਿਰਚਾਂ ਗ੍ਰਾਈਂਡ ਹੋ ਗਈਆਂ, ਧਨੀਆ ਵੀ ਬਰੀਕ ਹੋ ਗਿਆ। ਇੱਧਰ ਜੀ ਸਾਡਾ ਸਾਰਾ ਸਮਾਨ ਰੈਡੀ ਆ। ਇੱਧਰ ਅਸੀਂ ਸ਼ਿਮਲਾ ਮਿਰਚ ਲੈ ਲਈ ਕੱਟੀ ਹੋਈ, ਪਿਆਜ਼ ਲੈ ਲਏ, ਸੁੱਕੇ ਮਸਾਲੇ ਲੈ ਲਏ, ਤੇਜ਼ ਪੱਤਾ, 2 ਇਲਾਇਚੀ, 2 ਲੌਂਗ ਲੈ ਲਏ ਤੇ ਦਾਲਚੀਨੀ ਲੈ ਲਈ ਤੇ ਕੜੀ ਪੱਤਾ ਲੈ ਲਿਆ ਸੀ, ਦਹੀਂ ਲੈ ਲਈ ਮੈਸ਼ ਕਰਕੇ। ਇੱਧਰ ਅਸੀਂ ਮਸਾਲੇ ਲੈ ਲਏ। ਇੱਧਰ ਅਸੀਂ ਗ੍ਰਾਈਂਡ ਕੀਤਾ ਹੋਇਆ ਟਮਾਟਰ ਤੇ ਹਰੀਆਂ ਮਿਰਚਾਂ ਤੇ ਸੁੱਕਾ ਧਨੀਆ। ਹੁਣ ਅਸੀਂ ਕੜਾਹੀ ਰੱਖਤੀ ਆ। ਕੜਾਹੀ ਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾਵਾਂਗੇ। ਦੇਖੋ ਜੀ, ਹੁਣ ਅਸੀਂ ਕੜਾਹੀ ਦੇ ਵਿੱਚ ਪਾ ਦਾਂਗੇ ਸਰ੍ਹੋਂ ਦਾ ਤੇਲ ਇੱਕ ਕੜਛੀ। ਹੁਣ ਅਸੀਂ ਇਹਨੂੰ ਗਰਮ ਹੋਣ ਦੇਵਾਂਗੇ, ਪੱਕਣ ਦੇਵਾਂਗੇ ਤਾਂ ਕਿ ਇਹਦੇ ਜਿਹੜੇ ਕੱਚਾਪਣ ਆ ਉਹ ਦੂਰ ਹੋ ਜੇ। ਹੁਣ ਅਸੀਂ ਇਹਨੂੰ 1 ਜਾਂ 2 ਮਿੰਟ ਲਈ ਪੱਕਣ ਦੇਵਾਂਗੇ। ਦੇਖੋ ਜੀ, ਸਾਡਾ ਤੇਲ ਆ ਜਿਹੜਾ ਉਹ ਪੱਕ ਗਿਆ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀਰਾ ਤੇ ਸੁੱਕੇ ਮਸਾਲੇ ਪਾ ਦਾਂਗੇ, ਆਹ ਕੜੀ ਪੱਤਾ, ਇਲਾਇਚੀ, ਲੌਂਗ, ਦਾਲਚੀਨੀ। ਠੀਕ ਹੈ ਜੀ। ਸੁੱਕੇ ਮਸਾਲੇ ਜਿਹੜੇ ਕਿ ਅਸੀਂ ਹੁਣ ਭੁੰਨ ਲਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਪਿਆਜ਼ ਭੁੰਨ ਲਾਂਗੇ। ਪਿਆਜ਼ਾਂ ਨੂੰ ਅਸੀਂ ਜ਼ਿਆਦਾ ਨਹੀਂ ਭੁੰਨਾਂਗੇ, ਹਲਕਾ ਬਰਾਊਨ ਹੀ ਕਰਾਂਗੇ।
ਦੇਖੋ ਜੀ, ਸਾਡੇ ਪਿਆਜ਼ ਜਿਹੜੇ ਹਲਕੇ ਬਰਾਊਨ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਟਮਾਟਰ, ਹਰੀ ਮਿਰਚ ਤੇ ਧਨੀਏ ਦਾ ਗ੍ਰਾਈਂਡ ਕੀਤਾ ਹੋਇਆ ਮਸਾਲਾ। ਅਸੀਂ ਇਹਨੂੰ ਭੁੰਨ ਲਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਹਲਦੀ। ਹਲਦੀ ਪਾ ਕੇ ਅਸੀਂ ਇਹਨੂੰ ਪਕਾਵਾਂਗੇ। ਹੁਣ ਅਸੀਂ ਲੈ ਲਈ ਜੀ ਦਹੀਂ। ਦਹੀਂ ਨੂੰ ਚੰਗੀ ਤਰ੍ਹਾਂ ਅਸੀਂ ਮੈਲਟ ਕਰ ਲਿਆ। ਇਹਨੂੰ ਚੰਗੀ ਤਰ੍ਹਾਂ ਮੈਲਟ ਕਰਨਾ ਤਾਂ ਕਿ ਸਬਜ਼ੀ ਦੇ ਵਿੱਚ ਫਿਰ ਦਾਣਾਪਣ ਜਿਹਾ ਨਾ ਆਵੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਨਮਕ, ਥੋੜੀ ਜਿਹੀ ਲਾਲ ਮਿਰਚ। ਲਾਲ ਮਿਰਚ ਅਸੀਂ ਘੱਟ ਪਾਵਾਂਗੇ ਕਿਉਂਕਿ ਅਸੀਂ ਹਰੀਆਂ ਮਿਰਚਾਂ ਪਾਤੀਆਂ। ਥੋੜਾ ਜਿਹਾ ਮਸਾਲਾ। ਠੀਕ ਹੈ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੱਧਰ ਸਾਡਾ ਮਸਾਲਾ ਜਿਹੜਾ ਕਿ ਪੱਕ ਰਿਹਾ, ਹਲਦੀ ਦਾ ਕੱਚਾਪਣ ਨਹੀਂ ਆਊਗਾ, ਇਸ ਲਈ ਅਸੀਂ ਇਹਨੂੰ ਥੋੜਾ ਪਕਾਇਆ। ਸਾਡਾ ਮਸਾਲਾ ਹੈਗਾ ਜਿਹੜਾ ਜੀ ਉਹ ਪੱਕ ਗਿਆ। ਹੁਣ ਹਲਦੀ ਦਾ ਕੱਚਾਪਣ ਦੂਰ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਮੈਲਟ ਕੀਤੀ ਹੋਈ ਦਹੀਂ ਪਾ ਦਾਂਗੇ, ਜਿਹਦੇ ਵਿੱਚ ਕਿ ਅਸੀਂ ਨਮਕ, ਮਿਰਚੀ, ਮਸਾਲਾ ਪਾਇਆ ਸੀ। ਦਹੀਂ ਨੂੰ ਪਾ ਦਾਂਗੇ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਦੇਖੋ, ਹੁਣ ਅਸੀਂ ਇਹਦੇ ਵਿੱਚ ਕੱਟੀਆਂ ਹੋਈਆਂ ਸ਼ਿਮਲਾ ਮਿਰਚ ਪਾ ਦਾਂਗੇ। ਇਹਨੂੰ ਵੀ ਮਿਕਸ ਕਰ ਦਾਂਗੇ।
ਦੇਖੋ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਜੀ ਅਸੀਂ ਥੋੜਾ ਸ਼ਿਮਲਾ ਮਿਰਚ ਨੂੰ ਪੱਕਣ ਦਵਾਂਗੇ ਤੇ ਇਹਨੂੰ ਢੱਕ ਦਾਂਗੇ। ਦੇਖੋ ਜੀ, ਸਾਡੀ ਸਬਜ਼ੀ ਹੈ ਜਿਹੜੀ ਕਿ ਉਹ ਪੱਕ ਗਈ ਹੈ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਕਸੂਰੀ ਮੇਥੀ। ਇਹਨੂੰ ਕਰ ਦਾਂਗੇ ਮਿਕਸ। ਇਹਨੂੰ 2 ਮਿੰਟ ਲਈ ਹੋਰ ਢੱਕ ਦਾਂਗੇ। ਚਲੋ ਜੀ, ਅਸੀਂ ਦੇਖਦੇ ਹਾਂ ਸਾਡੀ ਸਬਜ਼ੀ ਬਣ ਗਈ। ਅਸੀਂ ਕਸੂਰੀ ਮੇਥੀ ਪਾ ਕੇ ਢੱਕਤੀ ਸੀ। ਦੇਖੋ ਜੀ, ਸਾਡੀ ਬਹੁਤ ਹੀ ਲਾਜਵਾਬ ਸਬਜ਼ੀ ਬਣੀ ਆ। ਤੁਸੀਂ ਵੀ ਘਰ ਵਿੱਚ ਇਹਨੂੰ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ, ਬਹੁਤ ਹੀ ਟੇਸਟ ਬਣਦੀ ਆ। ਹੋਰ ਵੀ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਕੋਈ ਵੀ ਹੋਰ ਨਵੀਂ ਰੈਸਪੀ ਲੈ ਕੇ ਆਵਾਂਗੇ ਫਿਰ। ਦੱਸਿਆ ਕਰੋ ਸਾਨੂੰ ਰੈਸਪੀਆਂ ਬਾਰੇ, ਅਸੀਂ ਬਣਾ ਕੇ ਜ਼ਰੂਰ ਦਿਖਾਇਆ ਕਰਾਂਗੇ। ਧੰਨਵਾਦ।